NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਮਜ਼ਦੂਰ ਏਕਤਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸਾਥੀਓ, ਮਜ਼ਦੂਰ ਪਿਸ ਰਿਹਾ, ਛੋਟਾ ਕਿਸਾਨ ਪਿਸ ਰਿਹਾ। ਸਾਥੀਓ, ਗੱਲ ਮੈਂ ਮਜ਼ਦੂਰਾਂ ਦੀ ਕਰਦਾ, ਮਨਰੇਗਾ ਮਜ਼ਦੂਰ ਆ, ਜੋ ਕਿ ਦੋ ਹਜ਼ਾਰ ਪੰਜ ਵਿੱਚ ਖੱਬੇ ਪੱਖੀ ਪਾਰਟੀਆਂ ਵੱਲੋਂ ਕਾਨੂੰਨ ਪਾਸ ਕਰਵਾਇਆ ਗਿਆ ਸੀ। ਅੱਜ ਉਸ ਮਨਰੇਗਾ ਵਿੱਚ ਧਾਂਦਲੀਆਂ ਹੋ ਰਹੀਆਂ, ਮਨਰੇਗਾ ਨੂੰ ਸਹੀ ਤਰੀਕੇ ਨਾਲ ਲਾਗੂ ਨਹੀਂ ਕੀਤਾ ਗਿਆ। ਸੌ ਦਿਨ ਦਾ ਕੰਮ ਦਿੱਤਾ ਗਿਆ ਸੀ, ਪਰ ਸੌ ਦਿਨ ਪੂਰਾ ਕੰਮ ਨਹੀਂ ਦਿੱਤਾ ਜਾਂਦਾ। ਦਿਹਾੜੀ ਜਦੋਂ ਤਿੰਨ ਸੌ ਬਾਈ ਰੁਪਏ ਹੁਣ ਹੋਈ ਆ, ਤੁਸੀਂ ਦੱਸੋ ਤਿੰਨ ਸੌ ਬਾਈ ਰੁਪਏ ਨਾਲ ਅਸੀਂ ਦਿਹਾੜੀ ਕੱਢ ਸਕਾਂਗੇ? ਅਸੀਂ ਬੱਚੇ ਪਾਲ ਸਕਾਂਗੇ? ਇਸ ਕਰਕੇ ਜੋ ਉੱਪਰ ਤੋਂ ਲੈ ਕੇ ਥੱਲੇ ਮੁਲਾਜ਼ਮਾਂ ਤੱਕ ਧਾਂਦਲੀਆਂ ਕੀਤੀਆਂ ਜਾਂਦੀਆਂ। ਇੱਕ ਮਾਸਟਰ ਪਿੰਡਾਂ ਵਿੱਚ ਕਿੱਦਾਂ ਨਹੀਂ ਸੌ ਸੌ ਦੋ ਦੋ ਸੌ ਰੁਪਏ ਇੱਕ ਦਿਨ ਦੀ ਦਿਹਾੜੀ ਵੀ ਲਈ ਜਾਂਦੀ ਆ, ਤੇ ਅਸੀਂ ਤੁਹਾਡਾ ਕੰਮ ਤੁਹਾਨੂੰ ਤਾਂ ਦੇਵਾਂਗੇ ਜੇ ਤੁਸੀਂ ਜਿਹੜੇ ਸੁਪਰਵਾਈਜ਼ਰ ਆ ਜਾਂ ਜਿਹੜੇ ਜੇਈ ਆ, ਉਹਨਾਂ ਨੂੰ ਤੁਸੀਂ ਪੈਸੇ ਜਮ੍ਹਾਂ ਕਰਾਉਂਗੇ ਤਾਂ ਤੁਹਾਡਾ ਮਾਸਟਰ ਜਾਂ ਤੁਹਾਨੂੰ ਕੰਮ ਦਿੱਤਾ ਜਾਵੇਗਾ। ਇਹ ਧਾਂਦਲੀਆਂ ਕੀਤੀਆਂ ਜਾ ਰਹੀਆਂ। ਜਦੋਂ ਅਸੀਂ ਆਵਾਜ਼ ਉਠਾਉਂਦੇ ਹਾਂ ਤਾਂ ਉਸ ਪਿੰਡ ਵਿੱਚ ਕੰਮ ਦੀ ਘਾਟ ਕਰ ਦਿੱਤੀ ਜਾਂਦੀ ਹੈ। ਸਾਥੀਓ, ਸਾਨੂੰ ਸਮਝਣਾ ਪਵੇਗਾ ਕਿ ਮਜ਼ਦੂਰਾਂ ਨਾਲ ਕਿੰਨਾ ਧੱਕਾ ਹੋ ਰਿਹਾ ਹੈ। ਜੋ ਪੰਜਾਬ ਸਰਕਾਰ ਵੱਲੋਂ ਇਹ ਵਾਅਦੇ ਕੀਤੇ ਗਏ ਸੀਗੇ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਿੱਤਾ ਜਾਵੇਗਾ, ਪਰ ਅੱਜ ਦੋ ਤਿੰਨ ਸਾਲ ਤੋਂ ਉੱਪਰ ਹੋ ਚੁੱਕੇ ਆ, ਨਸ਼ਾ ਬੰਦ ਨਹੀਂ, ਅੱਗੇ ਨਾਲੋਂ ਵੀ ਜ਼ਿਆਦਾ ਵਧਿਆ ਹੋਇਆ। ਕਿਉਂ? ਕਿਉਂਕਿ ਉਹਨਾਂ ਲੀਡਰਾਂ ਨੂੰ ਹੁਣ ਪਤਾ ਲੱਗਿਆ ਕਿ ਸਭ ਤੋਂ ਵੱਧ ਕਮਾਈ ਤਾਂ ਇਹਨਾਂ ਵਿੱਚੋਂ ਆ, ਬੰਦ ਕਿਹਨੇ ਕਰਨਾ? ਸਾਥੀਓ, ਸਰਕਾਰਾਂ ਬਹੁਤ ਕੁਝ ਕਰ ਸਕਦੀਆਂ। ਜਦੋਂ ਪਿਛਲੇ ਵਾਰ ਲੋਕਡਾਊਨ ਹੋਇਆ ਸੀ ਤਾਂ ਇੱਕ ਪੱਤਾ ਵੀ ਨਹੀਂ ਹਿੱਲਣ ਦਿੱਤਾ ਸੀ ਸਰਕਾਰਾਂ ਨੇ, ਮੁਲਾਜ਼ਮਾਂ ਨੇ। ਕਿ ਅੱਜ ਉਹ ਨਸ਼ਾ ਬੰਦ ਨਹੀਂ ਕਰ ਸਕਦੇ ਹੈਗੇ? ਸਭ ਕੁਝ ਕਰ ਸਕਦੇ ਆ, ਪਰ ਇੱਕ ਮਿਲੀ ਭੁਗਤ ਨਾਲ ਉਹ ਆਪਣੇ ਜੇਬਾਂ ਭਰ ਰਹੇ ਆ, ਆਪਣੀਆਂ ਕੋਠੀਆਂ, ਬੈਂਕ ਬੈਲੈਂਸ ਬਣਾ ਰਹੇ ਆ, ਪਰ ਮਜ਼ਦੂਰ ਦਾ ਹੱਕ ਨਹੀਂ ਦਿੱਤਾ ਜਾ ਰਿਹਾ। ਸਾਥੀਓ, ਪੈਨਸ਼ਨਾਂ ਦੀ ਗੱਲ ਦੇਖ ਲਓ, ਬੁਢਾਪਾ, ਬਿਰਧ ਬਿਰਧ ਬਿਰਧਹੀਣ, ਅੰਗਹੀਣ, ਇਹਨਾਂ ਨੂੰ ਪੈਨਸ਼ਨਾਂ ਇਹਨਾਂ ਨੂੰ ਵਧਾਈਆਂ ਜਾਣ ਔਰ ਲਗਾਤਾਰ ਤੱਕ ਕੀਤੀ ਜਾਵੇ।
ਸੰਯੁਕਤ ਮੋਰਚੇ ਦੇ ਸੱਦੇ ਤੇ ਨਵਾਂਸ਼ਹਿਰ ਵਿਖੇ ਵੱਖ-ਵੱਖ ਜਥੇਬੰਦੀਆਂ ਵੱਲੋਂ ਕਿਸਾਨ ਤੇ ਮਜ਼ਦੂਰ, ਮੁਲਾਜ਼ਮ, ਆਂਗਣਵਾੜੀ, ਖੇਤ ਮਜ਼ਦੂਰ ਸਾਰਿਆਂ ਨੇ ਇਕੱਠੇ ਹੋ ਕੇ ਮੋਰਚੇ ਦੀ ਚੌਥੀ ਵਰ੍ਹੇਗੰਢ ਦੇ ਮੌਕੇ ਤੇ ਇਹ ਪ੍ਰੋਗਰਾਮ ਬਣਾਇਆ ਕਿ ਰਾਸ਼ਟਰਪਤੀ ਨੂੰ ਮੰਗ ਪੱਤਰ ਦਿੱਤਾ ਜਾਊਗਾ। ਜਿਹੜੀਆਂ ਪ੍ਰਧਾਨ ਮੰਤਰੀ ਨੇ ਉਸ ਵੇਲੇ ਕਿਹਾ ਸੀ ਕਿ ਅਸੀਂ ਇਹ ਸਾਰੇ ਕਾਨੂੰਨ ਰੱਦ ਕਰਨ ਤੋਂ ਬਾਅਦ ਤੁਹਾਡੀਆਂ ਮੰਗਾਂ ਮੰਨਾਂਗੇ, ਅੱਜ ਤੱਕ ਨਹੀਂ ਮੰਨੀਆਂ ਗਈਆਂ, ਔਰ ਇਹ ਫੈਸਲਾ ਕੀਤਾ ਕਿ ਅਸੀਂ ਇਸ ਨੂੰ ਜਾਰੀ ਰੱਖਾਂਗੇ ਔਰ ਲਗਾਤਾਰ ਜਿਹੜਾ ਸੰਘਰਸ਼ ਚੱਲਦਾ ਰਹੇਗਾ, ਜਥੇਬੰਦੀਆਂ ਇਸੇ ਤਰ੍ਹਾਂ ਸੰਘਰਸ਼ ਕਰਦੀਆਂ ਰਹਿਣਗੀਆਂ।
ਅੱਜ ਦਾ ਇਹ ਜਿਹੜਾ ਪ੍ਰੋਗਰਾਮ ਹੈ, ਇਹ ਸੰਯੁਕਤ ਕਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਟ੍ਰੇਡ ਯੂਨੀਅਨਾਂ ਅਤੇ ਖੇਤ ਮਜ਼ਦੂਰ ਯੂਨੀਅਨ ਦੇ ਸਾਂਝੇ ਤੌਰ ਤੇ ਰੱਖਿਆ ਗਿਆ, ਕਿਉਂਕਿ ਅੱਜ ਜੋ ਕਿਸਾਨ ਮੋਰਚੇ ਦੀ ਹੈ ਚੌਥੀ ਵਰ੍ਹੇਗੰਢ ਹੈ, ਜਿਸ ਦਿਨ ਆਪਾਂ ਛੱਬੀ ਨਵੰਬਰ ਦੋ ਹਜ਼ਾਰ ਵੀਹ ਦੇ ਵਿੱਚ ਮੋਰਚਾ ਲਾਇਆ ਸੀ, ਉਹਨੂੰ ਵੀ ਮਨਾਇਆ ਜਾ ਰਿਹਾ, ਕਿਉਂਕਿ ਕੇਂਦਰ ਦੀ ਸਰਕਾਰ ਨੇ ਜੋ ਕਿਸਾਨ ਮੋਰਚੇ ਦੇ ਸਮੇਂ ਮੰਗਾਂ ਲਿਖਤੀ ਤੌਰ ਤੇ ਮੰਨੀਆਂ ਸਨ, ਉਹਨਾਂ ਨੂੰ ਲਾਗੂ ਨਹੀਂ ਕੀਤਾ, ਕਿਉਂਕਿ ਕੇਂਦਰ ਸਰਕਾਰ ਉਹਨਾਂ ਮੰਗਾਂ ਤੋਂ ਪਿੱਛੇ ਭੱਜ ਰਹੀ ਹੈ। ਉਹਨਾਂ ਨੇ ਐਮ ਐਸ ਪੀ ਦੀ ਪੂਰੀ ਗਰੰਟੀ ਦੇਣ ਦੀ ਦੇਣ ਦਾ ਵਾਅਦਾ ਕੀਤਾ ਸੀ। ਐਮ ਐਸ ਪੀ ਸਰਕਾਰੀ ਤੌਰ ਤੇ ਨਹੀਂ ਦਿੱਤੀ ਗਈ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਮੰਗ ਹੈ ਕਿ ਉਹ ਸਾਰੀਆਂ ਫਸਲਾਂ ਦੇ ਉੱਤੇ ਐਮ ਐਸ ਪੀ ਦਿੱਤੀ ਜਾਵੇ ਤੇ ਸਰਕਾਰੀ ਤੌਰ ਤੇ ਖਰੀਦ ਦੀ ਗਰੰਟੀ ਕੀਤੀ ਜਾਵੇ। ਇਸੇ ਤਰ੍ਹਾਂ ਹੋਰ ਮੰਗਾਂ ਆ ਜਿਨ੍ਹਾਂ ਦੇ ਸੰਬੰਧ ਵਿੱਚ ਇਹ ਮੋਰਚਾ ਲਗਾਇਆ ਗਿਆ। ਧੰਨਵਾਦ।
ਆ ਰਹੀ ਆਵਾਜ਼? ਸਾਡਾ ਜਿਹੜਾ ਅੱਜ ਦਾ ਧਰਨਾ ਛੱਬੀ ਨਵੰਬਰ ਨੂੰ ਸਾਡੇ ਸੰਯੁਕਤ ਕਿਸਾਨ ਮੋਰਚੇ ਨੇ ਕਿਸਾਨੀ ਔਰ ਮਜ਼ਦੂਰ ਦੇ ਮੁੱਦਿਆਂ ਦੇ ਉੱਤੇ ਲੜਾਈ ਸੈਂਟਰ ਗੌਰਮੈਂਟ ਨਾਲ, ਮੋਦੀ ਸਰਕਾਰ ਨਾਲ ਲੜੀ ਸੀ, ਉਹ ਅਸੀਂ ਅੱਜ ਚੌਥੀ ਬਰਸੀ ਦੇ ਉੱਤੇ ਕਿਸਾਨ, ਮਜ਼ਦੂਰ, ਮੁਲਾਜ਼ਮ ਜੋ ਸਮੱਸਿਆਵਾਂ ਸੈਂਟਰ ਸਰਕਾਰ ਤੋਂ ਜਾਂ ਸੂਬਾ ਸਰਕਾਰਾਂ ਤੋਂ ਆ ਰਹੀਆਂ, ਅਸੀਂ ਉਸ ਸੰਬੰਧ ਦੇ ਵਿੱਚ ਅੱਜ ਇੱਥੇ ਆਪਣਾ ਧਰਨਾ ਦੇ ਕੇ ਪ੍ਰੋਗਰਾਮ ਕਰ ਰਹੇ ਹਾਂ। ਜੋ ਸਾਡੇ ਸੈਂਟਰ ਦੀ ਸਰਕਾਰ ਹੈ, ਇਸ ਨੇ ਵੀ ਸਾਡੇ ਕਿਸਾਨਾਂ ਨਾਲ ਜੋ ਮ- ਉਹਨਾਂ ਦੀਆਂ ਜਾਇਜ਼ ਮੰਗਾਂ ਸੀ, ਛੱਬੀ ਨਵੰਬਰ ਨੂੰ ਜੋ ਅੰਦੋਲਨ ਸ਼ੁਰੂ ਕੀਤਾ ਸੀ, ਉਹਦੇ ਵਿੱਚ ਇੱਕ ਸਾਲ ਤੇਰਾਂ ਮਹੀਨੇ ਬਾਅਦ ਮੰਗ ਕੇ ਚਾਰ ਕਾਨੂੰਨ ਵਾਪਸ ਲੈ ਕੇ ਜੋ ਮੰਗਾਂ ਸੀ, ਸਾਡੇ ਕਿਸਾਨ ਸ਼ਹੀਦ ਹੋਏ ਸੀ, ਉਹਨਾਂ ਦਾ ਮ- ਵਾਸਤੇ ਨੌਕਰੀਆਂ ਜਾਂ ਉਹਨਾਂ ਵਾਸਤੇ ਮੁਆਵਜ਼ਾ ਜਾਂ ਜ- ਹੋਰ ਕਈ ਐਮ ਐਸ ਪੀ ਦੇ ਮੁੱਦੇ ਤੇ ਮੰਗੀਆਂ ਸਨ, ਪਰ ਜਦ ਸੈਂਟਰ ਸਰਕਾਰ ਅੱਜ ਉਹ ਸਾਰੇ ਵਾਅਦਿਆਂ ਤੋਂ ਮੁੱਕਰ ਰਹੀ ਹੈ, ਕਿਸਾਨਾਂ ਦਾ ਔਰ ਮਜ਼ਦੂਰਾਂ ਦੇ ਜੋ ਵਾਅਦੇ ਹੋਏ ਸੀ, ਕਿਸੇ ਵੀ ਵਾਅਦੇ ਨੂੰ ਪੂਰਾ ਨਹੀਂ ਕਰ ਰਹੀ। ਦੂਜਾ, ਸਾਡੀ ਜੋ ਪੰਜਾਬ ਸਰਕਾਰ ਹੈ, ਜੋ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਕਹਿ ਕੇ ਸ- ਸੱਤਾ ਦੇ ਵਿੱਚ ਆਈ ਸੀ, ਸਾਡੇ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਮੂ- ਅ, ਮੂਰਖ ਬਣਾਉਣ ਦੀ ਕੋਸ਼ਿਸ਼ ਕਰਦੀ ਸੀ, ਔਰ ਸਾਡੇ ਭੋਲੇ ਭਾਲੇ ਲੋਕ ਮੂਰਖ ਤੇ ਨਹੀਂ ਸੀਗੇ, ਪਰ ਇਹਨਾਂ ਦੀ ਅਪ- ਅ, ਜੋ ਜ- ਚ- ਲੂੰਬੜ ਚਾਲਾਂ ਸੀ, ਉਹਨਾਂ ਦੇ ਵਿੱਚ ਫਸ ਕੇ ਇਹਨਾਂ ਨੂੰ ਸੱਤਾ ਦੇ ਉੱਤੇ ਤਾਂ ਲਿਆਂਦਾ, ਪਰ ਅੱਜ ਲੋਕਾਂ ਨੂੰ ਜੋ ਸੱਤਰ ਸਾਲਾਂ ਤੋਂ ਪਿਛਲੀਆਂ ਰਾਜ ਕਰਨ ਵਾਲੀਆਂ ਪਾਰਟੀਆਂ ਸੀ, ਉਹਨਾਂ ਤੋਂ ਵੀ ਜ਼ਿਆਦਾ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਇਹਨਾਂ ਨੇ ਬਹੁਤ ਸਬਕ ਸਿਖਾ ਤਾ, ਜੋ ਸਾਡੇ ਮਜ਼ਦੂਰ ਕਿਸਾਨ ਇਹਨਾਂ ਦੇ ਝੂਠੇ ਲਾਰਿਆਂ ਦੇ ਵਿੱਚ ਕਦੇ ਵੀ ਭੁੱਲਣਗੇ ਨਹੀਂ। ਜੋ ਇਹਨਾਂ ਦੇ ਕੰਮਾਂ ਦੇ ਗੱਲ ਕਰ ਲਓ ਤਾਂ ਉਹ ਵੀ ਕਿਸੇ ਪਾਸੇ ਵੀ ਕੋਈ ਪੂਰੀ ਵਿਕਾਸ ਦੀ ਕੰਮ ਨਹੀਂ ਪੂਰੀ ਹੋ ਰਹੀ। ਸੜਕਾਂ ਦੀ ਗੱਲ ਹੈ, ਉੱਥੇ ਅੱਜ ਤੱਕ ਇਹਨਾਂ ਨੇ ਤਿੰਨਾਂ ਸਾਲਾਂ ਦੇ ਵਿੱਚ ਜੋ ਇਹਨਾਂ ਦੇ ਖੇਤਰ ਹੇਠ ਸੜਕਾਂ ਆਉਣੀਆਂ ਸੀ, ਕਿਤੇ ਵੀ ਇੱਕ ਬਜਰੀ ਦਾ ਬੱਠਲ ਨਹੀਂ ਪਾਇਆ। ਮੈਂ ਅੱਜ ਆਪਣੇ ਪੱਤਰਕਾਰ ਭਰਾ ਨੂੰ ਕਹਿ ਸਕਦਾ, ਜੇ ਤੁਸੀਂ ਦੇਖਣਾ ਚਾਹਦੇ ਤਾਂ ਤੁਹਾਨੂੰ ਛੋਟੀ ਜਿਹੀ ਉਦਾਹਰਨ ਨਵਾਂ ਸ਼ਹਿਰ ਗੜ੍ਹਸ਼ੰਕਰ ਨੈਸ਼ਨਲ ਹਾਈਵੇ ਦੇ ਉੱਤੇ ਮਿਲ ਮਿਲ ਜਾਊਗੀ, ਜਿੱਥੇ ਕਿ ਇਹਨਾਂ ਦੇ ਡੇਢ ਡੇਢ ਫੁੱਟ ਟੋਏ ਪਏ ਹੈ। ਬਾਕੀ ਗੜ੍ਹਸ਼ੰਕਰ ਤੱਕ ਜਾਓਗੇ ਤਾਂ ਤੁਸੀਂ ਆਪ ਦੇਖ ਕੇ ਹੈਰਾਨ ਹੋ ਜਾਓਗੇ ਵੀ ਵਿਕਾਸ ਸਾਨੂੰ ਪੰਜਾਬ ਦਾ ਇਸ ਸੜਕ ਤੋਂ ਹੀ ਨਜ਼ਰ ਆ ਰਿਹਾ। ਬਾਕੀ ਵਿਕਾਸ ਜਾਂ ਇਹਨਾਂ ਦੇ ਕੰਮਾਂ ਦੀ ਹੋਰ ਅਸੀਂ ਗੱਲ ਬਹੁਤੀ ਨਾ ਕਰੀਏ। ਸੋ ਮੈਂ ਪੱਤਰਕਾਰ ਭਰਾ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਸਾਡੇ ਵਿੱਚ ਆ ਕੇ ਸਾਡੇ ਵਿਚਾਰਾਂ ਦੀ ਸਾਂਝ ਪਾਉਣ ਲਈ ਲੋਕਾਂ ਤੱਕ ਪਹੁੰਚੇ ਆ। ਬਹੁਤ ਬਹੁਤ ਮੈਂ।
ਬਹੁਤ ਹੀ ਸਤਿਕਾਰਯੋਗ ਅੱਜ ਦਾ ਜੋ ਧਰਨਾ ਦਿੱਤਾ ਜਾ ਰਿਹਾ, ਇਹ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਾਰੀਆਂ ਜਥੇਬੰਦੀਆਂ, ਖੇਤ ਮਜ਼ਦੂਰ ਜਥੇਬੰਦੀਆਂ, ਆਂਗਣਵਾੜੀ ਤੇ ਮੁਲਾਜ਼ਮ ਜਥੇਬੰਦੀਆਂ ਅੱਜ ਦੇ ਧਰਨੇ ਵਿੱਚ ਸ਼ਾਮਲ ਹੋ ਰਹੇ ਆ। ਧਰਨੇ ਦਾ ਮੁੱਖ ਕਾਰਨ ਅੱਜ ਚੌਥੀ ਬਰਸੀ ਜਿਹੜੀ ਮਨਾਈ ਜਾ ਰਹੀ ਆ, ਜਿਹੜਾ ਕਿ ਦਿੱਲੀ ਦੇ ਬਾਰਡਰਾਂ ਤੇ ਲਗਾਤਾਰ ਤੇਰ੍ਹਾਂ ਮਹੀਨੇ, ਤੇਰ੍ਹਾਂ ਚੌਦਾਂ ਮਹੀਨੇ ਧਰਨਾ ਚੱਲਿਆ। ਉਹਦੇ ਵਿੱਚ ਜਿਹੜੀਆਂ ਮੰਗਾਂ ਸਰਕਾਰ ਨੇ ਉਸ ਵੇਲੇ ਮੰਨੀਆਂ ਸੀਗੀਆਂ ਵੀ ਅਸੀਂ ਤਿੰਨ ਕਾਨੂੰਨ ਰੱਦ ਕਰਦੇ ਹਾਂ ਅਤੇ ਸਾਰੀਆਂ ਫਸਲਾਂ 'ਤੇ ਐਮ ਐਸ ਪੀ ਦੇਵਾਂਗੇ, ਅਤੇ ਜਿਹੜੇ ਉਸ ਮੌਕੇ ਅੰਦੋਲਨ ਦੇ ਦੌਰਾਨ ਸਾਢੇ ਸੱਤ ਸੌ ਤੋਂ ਵੱਧ ਉੱਤੇ ਸ਼ਹੀਦ ਹੋਏ ਆ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਦਿੱਤੀ ਜਾਊਗੀ, ਬਣਦਾ ਮੁਆਵਜ਼ਾ ਦਿੱਤਾ ਜਾਊਗਾ। ਸਰਕਾਰ ਆਪਣੇ ਵਾਅਦਿਆਂ ਤੋਂ ਭੱਜਦੀ ਹੋਈ ਅੱਜ ਤੱਕ ਨਹੀਂ ਉਹ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ, ਚਾਹੇ ਸੈਂਟਰ ਦੀ ਸਰਕਾਰ ਹੋਵੇ, ਚਾਹੇ ਪੰਜਾਬ ਦੀ ਸਰਕਾਰ ਹੋਵੇ। ਆਮ ਆਦਮੀ ਪਾਰਟੀ ਦੀ ਸਰਕਾਰ ਵੀ ਸੱਤਾ ਵਿੱਚ ਆਉਣ ਤੋਂ ਪਹਿਲਾਂ ਇਹ ਵਾਅਦੇ ਕਰਦੀ ਸੀ ਕਿ ਸਾਨੂੰ ਤੁਸੀਂ ਸੱਤਾ ਦੇ ਵਿੱਚ ਲਿਆਓ ਅਤੇ ਅਸੀਂ ਹਰ ਇੱਕ ਮਸਲੇ ਦਾ ਹੱਲ ਕਰਾਂਗੇ, ਪਹਿਲ ਦੇ ਆਧਾਰ 'ਤੇ ਕਰਾਂਗੇ। ਭਗਵੰਤ ਮਾਨ ਅੱਜ ਜਿਹੜੀਆਂ ਬੜੀਆਂ ਟਾਹਰਾਂ ਮਾਰਦਾ, ਉਸ ਮੌਕੇ ਇਹ ਗੱਲ ਕਹਿੰਦਾ ਸੀ ਕਿ ਕਿਸੇ ਵੀ ਜਥੇਬੰਦੀ ਨੂੰ, ਕਿਸੇ ਵੀ ਕਿਸਾਨ ਜਥੇਬੰਦੀਆਂ ਨੂੰ ਕੋਈ ਅੰਦੋਲਨ ਕਰਨ ਦੀ ਲੋੜ ਨਹੀਂ, ਅਸੀਂ ਆਪਣੇ ਆਪ ਹੀ ਜਿੰਨੀਆਂ ਵੀ ਮੰਗਾਂ ਹੋਣਗੀਆਂ ਤੁਹਾਡੀਆਂ ਹੱਲ ਕਰਾਂਗੇ। ਪਰ ਤਿੰਨ ਸਾਲ ਗੁਜ਼ਰਨ ਤੋਂ ਬਾਅਦ ਸਾਰੀਆਂ ਜਥੇਬੰਦੀਆਂ ਕੋਈ ਨਾ ਕੋਈ ਰੋਜ਼ ਮੁਜ਼ਾਹਰਾ ਧਰਨਾ ਚੱਲਦਾ, ਇਹ ਸਰਕਾਰ ਉਹਨਾਂ 'ਤੇ ਲਾਠੀ ਚਾਰਜ ਕਰ ਰਹੀ, ਉਹਨਾਂ ਮੰਗਾਂ ਮੰਨਣ ਦੀ ਬਜਾਏ ਉਹਨਾਂ 'ਤੇ ਲਾਠੀ ਚਾਰਜ ਕੀਤਾ ਜਾ ਰਿਹਾ। ਆ ਥੋੜ੍ਹੇ ਦਿਨ ਹੋਏ ਕਿਸਾਨ ਜਥੇਬੰਦੀਆਂ ਨੇ ਬਠਿੰਡੇ ਦੇ ਲਾਗੇ ਜਿਹੜਾ ਜੋ ਹਾਈਵੇ ਬਣਨ ਜਾ ਰਿਹਾ, ਭਾਰਤਮਾਲਾ ਹਾਈ ਪ੍ਰੋਜੈਕਟ ਜਿਹੜਾ ਚੱਲ ਰਿਹਾ, ਉੱਥੇ ਕਿਸਾਨਾਂ ਨੇ ਧਰਨਾ ਦਿੱਤਾ ਸੀਗਾ।
ਸਰਕਾਰ ਨੇ, ਪੁਲਿਸ ਨੇ ਰਾਤ ਨੂੰ ਉਹ ਧਰਨੇ ਦੇ ਉੱਤੋਂ ਕਿਸਾਨਾਂ ਦੇ ਨਾਲ ਜੋ ਹਾਲ ਉੱਤੇ ਕੀਤਾ, ਲਾਠੀ ਚਾਰਜ ਹੋਇਆ। ਇਹ ਪ੍ਰੋਗਰਾਮ ਸੀਗਾ ਵੀ ਉਹ ਚੌਥੀ ਬਰਸੀ ਮਨਾ ਰਹੇ ਜਿਹੜੀ, ਉਹਦੇ ਵਿੱਚ ਇਹ ਸੀਗਾ ਵੀ ਮੰਗਾਂ ਜਿਹੜੀਆਂ ਸਰਕਾਰ ਨੇ ਮੰਨੀਆਂ, ਉਹ ਸਾਡੇ ਨਾਲ ਵਾਅਦੇ ਕੀਤੇ ਕਿਸਾਨ ਜਥੇਬੰਦੀਆਂ ਨਾਲ, ਮਜ਼ਦੂਰ ਜਥੇਬੰਦੀਆਂ ਨਾਲ, ਉਹ ਪੂਰੇ ਕੀਤੇ ਜਾਣ। ਅਸੀਂ ਇਹੀ ਪੁਰਜ਼ੋਰ ਮੰਗ ਕਰਦੇ ਹਾਂ ਕਿ ਜਿਹੜੇ ਵੀ ਐਸ ਐਮ ਐਸ ਪੀ ਜਿਹਨਾਂ ਫਸਲਾਂ ਤੇ ਕੀਤੀ ਸੀਗੀ ਵੀ ਉਹ ਸਾਰੀਆਂ ਫਸਲਾਂ ਤੇ ਐਮ ਐਸ ਪੀ ਦੇਵਾਂਗੇ, ਉਹ ਵੀ ਦਿੱਤੀ ਜਾਵੇ। ਦੂਸਰੀ ਮੰਗ ਮਜ਼ਦੂਰਾਂ ਵੱਲੋਂ ਇਹ ਆ ਵੀ ਘੱਟੋ ਘੱਟ ਛੱਬੀ ਹਜ਼ਾਰ ਰੁਪਇਆ ਸਰਕਾਰ ਮਜ਼ਦੂਰਾਂ ਨੂੰ ਦਿੱਤਾ ਜਾਵੇ, ਜਿਹੜਾ ਕਿ ਉਹਨਾਂ ਦਾ ਗੁਜ਼ਾਰਾ ਹੋ ਸਕੇ। ਨਾਲ ਹੀ ਜਿਹੜੇ ਨਰੇਗਾ ਵਰਕਰ ਆ, ਉਹਨਾਂ ਨੂੰ ਦੋ ਦੋ ਸੌ ਦਿਨ ਦਾ ਕੰਮ ਦਿੱਤਾ ਜਾਵੇ ਸਾਲ ਦੇ ਵਿੱਚ, ਤੇ ਦਿਹਾੜੀ ਛੇ ਸੌ ਰੁਪਏ ਦਿਹਾੜੀ ਦਿੱਤੀ ਜਾਵੇ। ਸੱਠ ਸਾਲ ਦੀ ਉਮਰ ਦੇ ਵਿੱਚ ਜਿਹੜੇ ਵੀ ਭੈਣ ਭਰਾ ਆ, ਉਹਨਾਂ ਨੂੰ ਪੈਨਸ਼ਨ ਦਸ ਹਜ਼ਾਰ ਰੁਪਇਆ ਮਹੀਨਾ ਦਿੱਤੀ ਜਾਵੇ। ਇਹ ਅੱਜ ਦੀ ਮੰਗ ਆ। ਇਹਨਾਂ ਗੱਲਾਂ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਹੁਣ ਨਵੇਂ ਜਿਹੜੇ ਠੇਕੇਦਾਰ ਲਿਆ ਰਹੇ ਸਾਰੇ, ਤੇ ਆਮਦਨ ਉਹਨਾਂ ਨੂੰ ਪੁੱਛ ਕੇ ਦੇਖੋ, ਬਾਨਵੇਂ ਸੌ ਰੁਪਏ ਤਨਖਾਹ ਲੈ ਰਹੇ ਜੀ। ਜਿਹੜੇ ਕੋਈ ਨਵਾਂ ਡਰਾਈਵਰ ਕੰਡਕਟਰ ਨਹੀਂ ਕੋਈ ਭਰਤੀ ਹੁੰਦਾ, ਬਾਨਵੇਂ ਸੌ ਰੁਪਏ ਤਨਖਾਹ ਜੀ ਉਹਨਾਂ ਦੀ। ਅੱਜ ਦੇ ਸਮੇਂ ਦੇ ਵਿੱਚ ਘਰ ਦਾ ਗੁਜ਼ਾਰਾ ਕਰਨਾ ਔਖਾ ਜੀ ਬਾਨਵੇਂ ਸੌ ਦੇ ਵਿੱਚ, ਜੋ ਕਿ ਘੱਟ ਤੋਂ ਘੱਟ ਆਮਦਨ ਸਾਡੀ ਤੀਹ ਹਜ਼ਾਰ ਰੁਪਏ ਆਮਦਨ ਹੋਣੀ ਚਾਹੀਦੀ ਘੱਟ ਤੋਂ ਘੱਟ, ਕਿ ਫੇਰ ਰੋਜ਼ਗਾਰ ਸਾਡਾ ਘਰ ਦਾ ਚੱਲ ਸਕੂਗਾ ਜੀ। ਤੇ ਮੈਂ ਕਿਸਾਨ ਯੂਨੀਅਨ ਦਾ ਵੀ ਬਹੁਤ ਧੰਨਵਾਦ ਹਾਂ। ਇੱਕ ਇਹਨਾਂ ਦੀ ਜੀ ਅਜੇ ਗੰਨੇ ਦੀ ਰਕਮ ਆ ਦਸ ਰੁਪਏ ਵਧਾ ਕੇ ਜੀ ਉਹਨਾਂ ਨੂੰ ਮਾੜਾ ਜਿਹੀ ਮਿੱਠੀ ਜਿਹੀ ਗੋਲੀ ਦੇਤੀ, ਦਸ ਰੁਪਏ ਗੰਨੇ ਦਾ ਰੇਟ ਵਧਾਤਾ ਜੀ। ਉਹਦੇ ਵਿੱਚ ਕੀ ਬਣਦਾ ਜੀ? ਨਾਲੇ ਖੇਤੀਬਾੜੀ ਕਰਨੀ ਇਹਨਾਂ ਦੇ ਵੱਸ ਦੀ ਗੱਲ ਨਹੀਂ, ਗੱਲਾਂ ਕਰ ਦਿੰਦੇ ਆ ਬਹੁਤ ਬੜੀਆਂ ਬੜੀਆਂ ਕਿ ਅਸੀਂ ਆਹ ਦੇਵਾਂਗੇ, ਇਹ ਦੇਵਾਂਗੇ, ਜੋ ਕਿ ਹੁਣ ਤੱਕ ਇਹਨਾਂ ਵੱਲੋਂ ਕੁਝ ਨਹੀਂ ਮਿਲਿਆ।
ਇਹ ਸਰਕਾਰ ਇੰਨੀ ਨਿਕੰਮੀ ਹੈ ਕਿ ਅਸੀਂ ਸੰਗਰੂਰ ਦੇ ਵਿੱਚ ਘੱਟੋ ਘੱਟ ਚੌਦਾਂ ਪੰਦਰਾਂ ਹਜ਼ਾਰ ਕੁੜੀ ਲੈ ਕੇ ਗਏ ਆ, ਤਾਂ ਇਸ ਸਰਕਾਰ ਨੇ ਸਾਨੂੰ ਕਿਹਾ ਕਿ ਸਾਡੀ ਮੀਟਿੰਗ ਰੱਖੀ ਗਈ। ਸਾਡੀ ਮੀਟਿੰਗ ਜਿਹੜੀ ਸੀ ਉਹ ਪੱਚੀ ਹੁਣੇ ਮੈਸੇਜ ਆਇਆ ਕਿ ਇਹ ਮੀਟਿੰਗ ਜਿਹੜੀ ਆ ਸਤਾਰਾਂ ਬਾਰਾਂ ਬਾਰਾਂ ਦੀ ਹੋ ਗਈ। ਕੋਈ ਸ਼ਰਮ ਨਹੀਂ ਆਉਂਦੀ ਕਿ ਅਸੀਂ ਇਹ- ਇਹਨਾਂ ਕੁੜੀਆਂ ਨੂੰ ਕਿੰਨਾ ਅਸੀਂ ਤੰਗ ਕਰ ਰਹੇ ਹਾਂ। ਸਾਡੀਆਂ ਮੰਗਾਂ ਕੀ ਆ? ਇਹ ਵੀ ਬਹੁਤ ਹੀ ਛੋਟੀਆਂ ਜਿਹੀਆਂ ਮੰਗਾਂ ਆ। ਤਿੰਨ ਤੋਂ ਛੇ ਸਾਲ ਦੇ ਜਿਹੜੇ ਸਾਡੇ ਬੱਚੇ ਆ, ਵਾਪਸ ਕੀਤੇ ਜਾਣ, ਸਾਨੂੰ ਪੈਨਸ਼ਨ ਦਿੱਤੀ ਜਾਵੇ, ਸਾਡੀ ਗ੍ਰੈਜੂਟੀ ਲਾਗੂ ਕੀਤੀ ਜਾਵੇ, ਘੱਟੋ ਘੱਟ ਜਿਹੜੀ ਸਾਡੀ ਤਨਖਾਹ ਆ ਛੱਬੀ ਹਜ਼ਾਰ ਕੀਤੀ ਜਾਵੇ। ਅਸੀਂ ਸਰਕਾਰ ਤੋਂ ਕੁਛ ਬਹੁਤਾ ਨਹੀਂ ਮੰਗਦੇ, ਪਰ ਸਰਕਾਰ ਪਤਾ ਨਹੀਂ ਕਿਉਂ ਸਾਨੂੰ ਇੰਨਾ ਤੰਗ ਕਰਦੀ ਆ। ਅਸੀਂ ਹੁਣ ਲੁਧਿਆਣੇ ਵੀ ਧਰਨਾ ਦੇ ਕੇ ਆਏ ਹਾਂ, ਉੱਥੇ ਵੀ ਬਹੁਤ ਕੁੜੀਆਂ ਗਈਆਂ, ਪਰ ਉੱਥੇ ਵੀ ਸਰਕਾਰ ਨੇ ਸਾਡੀ ਸੁਣਵਾਈ ਨਹੀਂ ਕੀਤੀ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਡੇ ਤਿੰਨ ਤੋਂ ਛੇ ਸਾਲ ਦੇ ਬੱਚੇ ਵਾਪਸ ਕੀਤੇ ਜਾਣ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, Skin laser center, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।